ਨੂੰ ਨਿਸ਼ਾਨਾ ਬਣਾ ਕੇ ਉਹਨਾਂ ਨੂੰ ਜਾਨੋਂ ਮਾਰ ਦਿੱਤਾ ਜਾਵੇ। ਮੋਦੀ ਸਾਹਿਬ, ਇਹਦਾ ਅਸਰ ਤਾਂ ਬਹੁਤ ਪੈਣਾ ਹੈ। ਜਿਵੇਂ ਹਿਟਲਰ ਨੇ ਕਤਲੇਆਮ ਕਰਵਾਈ ਸੀ, ਉਹਨਾਂ ਨੂੰ ਜਾਂ ਤਾਂ ਫਾਇਰਿੰਗ ਸਕੁਆਡ ਦੇ ਅੱਗੇ ਜਾਂ ਫਾਂਸੀ ਦਿੱਤੀ ਗਈ। ਸੋ ਮੋਦੀ ਸਾਹਿਬ, ਅਮਿਤ ਸ਼ਾਹ ਜੀ, ਜੈ ਸ਼ੰਕਰ ਜੀ।
ਭਾਈ ਜਤਿੰਦਰ ਸਿੰਘ ਦਾ ਕੀ ਪੈਗਾਮ? ਪੰਜਾਬ ਬਣੇਗਾ ਖਾਲਿਸਤਾਨ। ਹਰ ਜਾਤੀ ਅਸੀਂ ਲੈ ਕੇ ਰਹਾਂਗੇ, ਅਸੀਂ ਲੈ ਕੇ ਰਹਾਂਗੇ, ਅਸੀਂ ਖੋ ਕੇ ਲਵਾਂਗੇ।
ਤੇ ਉਹਨਾਂ ਦੀ ਵਜ਼ਾਰਤ ਤੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਇਲ, ਵਿਦੇਸ਼ੀ ਵਜ਼ੀਰ ਜੈ ਸ਼ੰਕਰ, ਇਹਨਾਂ ਨੇ, ਗ੍ਰਹਿ ਵਜ਼ੀਰ ਅਮਿਤ ਸ਼ਾਹ ਨੇ ਪਾਲਿਸੀ ਬਣਾਈ ਹੈ ਕਿ ਸਿੱਖਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਜਾਂ ਅੰਦਰ ਇੱਥੇ ਸ਼ਹੀਦ ਕੀਤਾ ਜਾਏ, ਅਸੈਸੀਨੇਟ ਕੀਤਾ ਜਾਵੇ। ਇਹ ਮਨੁੱਖਤਾ ਦੇ ਵਿਰੁੱਧ ਹੈ ਤੇ ਕੋਈ ਜਾਨਵਰ ਪ੍ਰਕਿਰਤੀ ਦਾ ਬੰਦਾ ਜਾਂ ਬੰਦੇ ਇਹੋ ਜਿਹੇ ਨਿਸ਼ਾਨਦੇਹੀ ਲੋਕਾਂ ਨੂੰ ਮਰਵਾਉਣ ਦੇ ਆਰਡਰ ਦਿੰਦੇ ਆ। ਵਾਹਿਗੁਰੂ ਬਹੁਤ ਵੱਡਾ ਹੈ। ਹੁਣ ਬੰਗਲਾਦੇਸ਼ ਦੇ ਵਿੱਚ ਆਰਐਸਐਸ ਨੇ ਤੇ ਹਿੰਦ ਹਕੂਮਤ, ਮੋਦੀ ਸਾਹਿਬ ਨੇ ਕਿਹਾ ਕਿ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੀ ਟਾਰਗੇਟ ਕਿਲਿੰਗ ਹੋ ਰਹੀ ਹੈ। ਟਾਰਗੇਟ ਕਿਲਿੰਗ ਦਾ ਮਤਲਬ ਹੈ ਕਿ ਹਿੰਦੂਆਂ ਨੂੰ ਨਿਸ਼ਾਨੇ ਤੇ ਲਿਆਇਆ ਜਾਂਦਾ ਹੈ ਤੇ ਉਹਨਾਂ ਨੂੰ ਜਾਨੋਂ ਮਾਰ ਦਿੱਤਾ ਜਾਂਦਾ ਹੈ। ਅਸੀਂ ਇਹ ਦੁਰਘਟਨਾ ਦੇ ਬਿਲਕੁਲ ਖਿਲਾਫ ਹੈ ਤੇ ਜਿਨ੍ਹਾਂ ਨੇ ਇਹ ਆਰਡਰ ਦਿੱਤੇ ਹੈ ਕਿ ਹਿੰਦੂਆਂ ਨੂੰ ਟਾਰਗੇਟ ਕਿਲਿੰਗ ਕਰ ਦਈਏ, ਉਹ ਵੀ ਜਾਨਵਰ ਪ੍ਰਕਿਰਤੀ ਦੇ ਹੈਗੇ ਹੈ, ਜਿਵੇਂ ਸਾਡੇ ਹਿੰਦੂਤਵਾ ਦੇ ਲੀਡਰ ਮੋਦੀ ਸਾਹਿਬ ਤੇ ਉਹਨਾਂ ਦੀ ਜੁੰਡਲੀ, ਜਿਨ੍ਹਾਂ ਦੀ ਮੈਂ ਗੱਲ ਕੀਤੀ ਹੈ। ਮੇਰਾ ਮਤਲਬ ਹੈ, ਕੋਈ ਇੱਕ ਸਿਵਲਾਈਜ਼ਡ ਆਦਮੀ ਕਿਵੇਂ ਆਰਡਰ ਕਰ ਸਕਦਾ ਹੈ ਕਿ ਕਿਸੇ ਕੌਮ ਨੂੰ ਨਿਸ਼ਾਨਾ ਬਣਾ ਕੇ ਉਹਨਾਂ ਨੂੰ ਜਾਨੋਂ ਮਾਰ ਦਿੱਤਾ ਜਾਵੇ?
ਮੋਦੀ ਸਾਹਿਬ, ਇਹਦਾ ਅਸਰ ਤਾਂ ਬਹੁਤ ਪੈਣਾ ਹੈ। ਜਿਵੇਂ ਹਿਟਲਰ ਨੇ ਕਤਲੇਆਮ ਕਰਵਾਈ ਸੀ, ਕਨਸੈਂਟਰੇਸ਼ਨ ਕੈਂਪਸ ਦੇ ਵਿੱਚ ਦਿੱਤੇ ਗਏ ਸੀਗੇ, ਫਿਰ ਨਿਊਰਮਬਰਗ ਦੇ ਵਿੱਚ ਟਰਾਇਲਸ ਹੋਏ, ਟੋਕੀਓ ਦੇ ਵਿੱਚ ਟਰਾਇਲਸ ਹੋਏ ਤੇ ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਸੀ, ਉਹਨਾਂ ਨੂੰ ਜਾਂ ਤਾਂ ਫਾਇਰਿੰਗ ਸਕੁਆਡ ਦੇ ਅੱਗੇ ਜਾਂ ਫਾਂਸੀ ਦਿੱਤੀ ਗਈ। ਸੋ ਮੋਦੀ ਸਾਹਿਬ, ਅਮਿਤ ਸ਼ਾਹ ਜੀ, ਜੈ ਸ਼ੰਕਰ ਜੀ, ਗੋਇਲ ਜੀ, ਰਾਅ ਦੇ ਮੁਖੀ, ਸਾਬਕਾ ਰਾਅ ਦੇ ਮੁਖੀ ਗੋਇਲ ਜੀ, ਡਿਫੈਂਸ ਮਿਨਿਸਟਰ ਰਾਜਨਾਥ ਸਿੰਘ, ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਜਿਹੜਾ ਕੰਮ ਤੁਸੀਂ ਇਹ ਕਰੋਗੇ, ਇਹਦਾ ਤੁਹਾਨੂੰ ਸਾਰਿਆਂ ਨੂੰ ਭੁਗਤਣਾ ਪੈਣਾ ਹੈ। ਜਿਵੇਂ ਅੱਜ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨੂੰ ਨਿਸ਼ਾਨਾ ਬਣਾ ਕੇ ਮਾਰਿਆ ਜਾ ਰਿਹਾ ਹੈ, ਉਹਨਾਂ ਨੂੰ ਵੀ ਭੁਗਤਣਾ ਪਊਗਾ ਤੇ ਜਿਹੜੀ ਪੀੜ ਤੁਹਾਨੂੰ ਹਿੰਦੂਆਂ ਦੇ ਲਈ ਹੋਈ ਹੈ, ਉਹੀ ਪੀੜ ਸਿੱਖਾਂ ਦੇ ਲਈ ਹੋਣੀ ਚਾਹੀਦੀ ਹੈ ਤੁਹਾਡੇ ਦਿਲ ਦੇ ਵਿੱਚ, ਨਹੀਂ ਤਾਂ ਤੁਸੀਂ ਜਾਨਵਰ ਹਿਟਲਰ ਨਾਟਸੀਜ਼ਮ ਦੇ ਵਿੱਚ ਪ੍ਰਵੇਸ਼ ਹੋ ਗਏ ਹੋ।